ਕਿਸੇ ਨੇ ਪੁੱਛਿਆ, ਜੇ ਰੱਬ ਹਰ ਜਗ੍ਹਾ ਹੈ ਤਾਂ ਲੋਕ ਮੰਦਿਰ ਗੁਰੂਦੁਆਰੇ ਕਿਉ ਜਾਂਦੇ ਨੇ? ਤਾਂ ਦੇਣ ਵਾਲੇ ਨੇ ਜਵਾਬ ਬੜਾ ਵਧੀਆ ਦਿੱਤਾ ਕਿ ਹਵਾ ਤਾਂ ਧੁੱਪ ਵਿੱਚ ਵੀ ਚੱਲਦੀ ਹੈ, ਪਰ ਆਨੰਦ ਤਾਂ ਦਰਖਤ ਦੀ ਛਾਂ ਵਿੱਚ ਬਹਿ ਕੇ ਹੀ ਮਿਲਦਾ ਹੈ। ਇਨਸਾਨ ਵੀ ਕਿੰਨਾ ਅਨੋਖਾ ਜੀਵ ਹੈ। ਪਹਿਲਾਂ ਤਾਂ ਭਿਖਾਰੀ ਬਣ ਹੱਥ ਜੋੜ ਰੱਬ ਤੋਂ ਭੀਖ ਮੰਗਦਾ ਹੈ, ਫਿਰ ਸ਼ਾਨ ਨਾਲ ਗਰਵ ਨਾਲ ਉਸੇ ਭਗਵਾਨ ਨੂੰ ਦਾਨ ਦੇ ਕੇ ਥੱਲੇ ਆਪਣਾ ਨਾਮ ਲਿਖਵਾ ਕੇ ਆਪਣਾ ਵਡੱਪਨ ਦਿਖਾਉਂਦਾ ਹੈ। ਜ਼ਰੂਰ ਕੋਈ ਤਾਂ ਲਿਖਦਾ ਹੋਵੇਗਾ ਕਾਗਜ਼ ਤੇ ਪੱਥਰ ਦਾ ਨਸੀਬ, ਨਹੀਂ ਤਾਂ ਇਹ ਸੰਭਵ ਨਹੀਂ ਕਿ ਕੋਈ ਪੱਥਰ ਠੋਕਰ ਖਾਵੇ ਤੇ ਕੋਈ ਪੱਥਰ ਭਗਵਾਨ ਬਣ ਜਾਵੇ, ਕੋਈ ਕਾਗਜ਼ ਰੱਦੀ ਤੇ ਕੋਈ ਕਾਗਜ਼ ਗੀਤਾ ਤੇ ਕੁਰਾਨ ਬਣ ਜਾਵੇ। ਐ ਖੁਦਾ, ਨਾ ਮੈਂ ਤੈਨੂੰ ਦੇਖਿਆ, ਨਾ ਕਦੇ ਆਪਾਂ ਮਿਲੇ, ਫਿਰ ਇਹੋ ਜਿਹਾ ਕੀ ਰਿਸ਼ਤਾ ਹੈ? ਦਰਦ ਕੋਈ ਵੀ ਹੋਵੇ, ਯਾਦ ਬਸ ਤੇਰੀ ਹੀ ਆਵੇ। ਪਰਮਾਤਮਾ ਚੰਗੀ ਤਰ੍ਹਾਂ ਜਾਣਦਾ ਹੈ ਕਿ ਤੁਸੀਂ ਕਿਸੇ ਚੀਜ਼ ਲਈ ਕਿੰਨਾ ਸਬਰ ਕੀਤਾ ਹੈ ਅਤੇ ਯਕੀਨ ਕਰਿਓ, ਤੁਹਾਨੂੰ ਆਪਣੇ ਸਬਰ ਤੇ ਹਰ ਪਲ ਦੀ ਪੂਰੀ ਕੀਮਤ ਮਿਲੇਗੀ। ਬਸ ਉਸ ਉੱਪਰ ਹਮੇਸ਼ਾ ਭਰੋਸਾ ਬਣਾ ਕੇ ਰੱਖੋ। ਜਿੱਥੇ ਕਿਸੇ ਦਾ ਦਾਣਾ ਪਾਣੀ ਲਿਖਿਆ ਹੈ, ਸਮਾਂ ਉਸ ਨੂੰ ਉੱਥੇ ਹੀ ਬੁਲਾਉਂਦਾ ਹੈ। ਕੋਈ ਵੀ ਕਿਸੇ ਨੂੰ ਕੁਝ ਨਹੀਂ ਦਿੰਦਾ। ਹਰ ਕੋਈ ਇੱਥੇ ਆਪਣੇ ਨਸੀਬ ਦਾ ਹੀ ਲਿਖਿਆ ਖਾਂਦਾ ਹੈ। ਦੁੱਖ ਵੰਡਾਉਣ ਲਈ ਇੱਕ ਹੀ ਸ਼ਖਸ ਕਾਫੀ ਹੁੰਦਾ। ਮਹਿਫਲਾਂ ਤਾਂ ਬਸ ਤਮਾਸ਼ਿਆਂ ਲਈ ਹੁੰਦੀਆਂ ਨੇ। ਉਡੀਕ ਛੋਟਾ ਜਿਹਾ ਸ਼ਬਦ ਹੈ, ਪਰ ਹੌਲੀ-ਹੌਲੀ ਇਹ ਪੂਰੀ ਜ਼ਿੰਦਗੀ ਖਾ ਜਾਂਦਾ ਹੈ। ਸਮਾਂ ਐਸੀ ਚੀਜ਼ ਹੈ, ਸੁਭਾਅ ਵੀ ਬਦਲ ਦਿੰਦਾ ਹੈ ਤੇ ਰਾਹ ਵੀ। ਪਿਓ ਦੀ ਰੀਸ ਕੋਈ ਨਹੀਂ ਕਰ ਸਕਦਾ ਜੋ ਖੁਦ ਗਰੀਬ ਹੋ ਕੇ ਵੀ ਬੱਚਿਆਂ ਨੂੰ ਅਮੀਰ ਬਣਾਉਣ ਲਈ ਸਾਰੀ ਉਮਰ ਗਰੀਬੀ 'ਚ ਕੱਟ ਦਿੰਦਾ ਹੈ। ਗੁੱਸਾ ਇਕੱਲਾ ਆਉਂਦਾ ਹੈ ਤੇ ਸਭ ਕੁਝ ਲੈ ਜਾਂਦਾ ਹੈ। ਸਬਰ ਵੀ ਇਕੱਲਾ ਆਉਂਦਾ ਹੈ, ਪਰ ਇਹ ਸਭ ਕੁਝ ਦੇ ਜਾਂਦਾ ਹੈ। ਕਾਸ਼ ਇਨਸਾਨ ਵੀ ਨੋਟਾਂ ਵਰਗੇ ਹੁੰਦੇ, ਰੋਸ਼ਨੀ ਵੱਲ ਕਰਕੇ ਵੇਖ ਲੈਂਦੇ ਕਿ ਕਿਹੜਾ ਅਸਲੀ ਹੈ ਅਤੇ ਕਿਹੜਾ ਨਕਲੀ।
ਖੁੱਲ੍ਹੇ ਪੈਸੇ ਜਵਾਨੀ ਨੂੰ ਤਬਾਹ ਕਰ ਦਿੰਦੇ ਨੇ ਅਤੇ ਪੈਸਿਆਂ ਦੀ ਕਮੀ ਬੁਢਾਪੇ ਨੂੰ ਬਰਬਾਦ ਕਰ ਦਿੰਦੀ ਹੈ। ਲੋਹੇ ਨੂੰ ਕੁਝ ਵੀ ਖਰਾਬ ਨਹੀਂ ਕਰ ਸਕਦਾ, ਪਰ ਉਸ ਦਾ ਆਪਣਾ ਜੰਗਾਲ ਉਸ ਨੂੰ ਖਰਾਬ ਕਰ ਦਿੰਦਾ ਹੈ। ਇਸੇ ਤਰ੍ਹਾਂ ਇਨਸਾਨ ਨੂੰ ਕੋਈ ਬਰਬਾਦ ਨਹੀਂ ਕਰ ਸਕਦਾ, ਉਸ ਨੂੰ ਉਸ ਦਾ ਦਿਮਾਗ ਹੀ ਬਰਬਾਦ ਕਰਦਾ ਹੈ। ਮਿੱਟੀ ਦਾ ਮਟਕਾ ਅਤੇ ਪਰਿਵਾਰ ਦੀ ਕੀਮਤ ਸਿਰਫ ਬਣਾਉਣ ਵਾਲੇ ਨੂੰ ਹੀ ਪਤਾ ਹੁੰਦੀ ਹੈ, ਤੋੜਨ ਵਾਲੇ ਨੂੰ ਨਹੀਂ। ਕਿਸਮਤ ਤੋਂ ਜਿੰਨੀ ਜ਼ਿਆਦਾ ਉਮੀਦ ਕਰੋਗੇ, ਉਹ ਓਨਾ ਹੀ ਪਰੇਸ਼ਾਨ ਕਰੇਗੀ। ਕਰਮਾਂ 'ਚ ਜਿੰਨਾ ਵਿਸ਼ਵਾਸ ਰੱਖੋਗੇ, ਉਹ ਓਨਾ ਹੀ ਤੁਹਾਨੂੰ ਤੁਹਾਡੀ ਉਮੀਦ ਤੋਂ ਜ਼ਿਆਦਾ ਦੇਣਗੇ। ਚੰਗੇ ਕੰਮ ਕਰਦੇ ਰਹੋ, ਕੋਈ ਮੁੱਲ ਪਾਵੇ ਜਾਂ ਨਾ, ਕਿਉਂਕਿ ਸੂਰਜ ਵੀ ਉਦੋਂ ਚੜ੍ਹਦਾ ਹੈ ਜਦੋਂ ਕਰੋੜਾਂ ਲੋਕ ਸੁੱਤੇ ਹੁੰਦੇ ਨੇ। ਜ਼ਿੰਦਗੀ ਵਿੱਚ ਖਤਮ ਹੋਣ ਜਿਹਾ ਕੁਝ ਨਹੀਂ ਹੁੰਦਾ, ਹਮੇਸ਼ਾ ਇੱਕ ਨਵੀਂ ਸ਼ੁਰੂਆਤ ਤੁਹਾਡਾ ਇੰਤਜ਼ਾਰ ਕਰਦੀ ਹੈ। ਜ਼ਿੰਦਗੀ 'ਚ ਕੁਝ ਲੋਕ ਅਜਿਹੇ ਵੀ ਮਿਲਦੇ ਨੇ ਜੋ ਵਾਅਦੇ ਤਾਂ ਨਹੀਂ ਕਰਦੇ, ਪਰ ਨਿਭਾ ਬਹੁਤ ਕੁਝ ਜਾਂਦੇ ਨੇ। ਵਿਚਾਰ ਅਤੇ ਕਿਰਦਾਰ ਇਸ ਤਰ੍ਹਾਂ ਰੱਖੋ ਕਿ ਹਰ ਕੋਈ ਤੁਹਾਡੀ ਉਡੀਕ ਕਰੇ। ਜਿਵੇਂ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਉਸੇ ਤਰ੍ਹਾਂ ਹਰ ਹੱਸਦਾ ਹੋਇਆ ਇਨਸਾਨ ਖੁਸ਼ ਅਤੇ ਅੰਦਰੋਂ ਸੁਖੀ ਨਹੀਂ ਹੁੰਦਾ। ਕਦੇ-ਕਦੇ ਖੁਦਕੁਸ਼ੀ ਐਦਾਂ ਵੀ ਕੀਤੀ ਜਾਂਦੀ ਹੈ, ਸਾਹ ਚੱਲਦੇ ਰਹਿੰਦੇ ਨੇ ਤੇ ਸੁਪਨੇ ਮਰ ਜਾਂਦੇ ਨੇ। ਕਿਸੇ ਦੇ ਸਟੇਟਸ ਦੇਖ ਕੇ ਉਸ ਦੀ ਜ਼ਿੰਦਗੀ ਨੂੰ ਜੱਜ ਨਾ ਕਰੋ, ਕਿਉਂਕਿ ਇਨਸਾਨ ਸਟੇਟਸ ਉਹ ਲਗਾਉਂਦਾ ਹੈ ਜੋ ਉਸ ਨੂੰ ਚੰਗਾ ਲੱਗਦਾ ਹੈ, ਨਾ ਕਿ ਆਪਣੀ ਜ਼ਿੰਦਗੀ ਦਾ ਪ੍ਰਚਾਰ ਕਰਦਾ ਹੈ। ਕਿਹੋ ਜਿਹਾ ਜ਼ਮਾਨਾ ਆ ਗਿਆ, ਜੋ ਲੋਕ ਬੁਰੇ ਨੇ ਉਹਨਾਂ ਦਾ ਵਕਤ ਵਧੀਆ ਹੈ ਤੇ ਜੋ ਲੋਕ ਵਧੀਆ ਨੇ ਉਹਨਾਂ ਦਾ ਵਕਤ ਬੁਰਾ ਹੈ। ਜੇ ਕੋਈ ਤੁਹਾਡੀ ਉਮੀਦ ਨਾਲ ਜਿਉਂਦਾ ਹੈ ਤਾਂ ਤੁਸੀਂ ਵੀ ਉਸ ਦੀ ਉਮੀਦ ਤੇ ਖਰੇ ਉਤਰੋ, ਕਿਉਂਕਿ ਇੱਕ ਵਿਅਕਤੀ ਉਸ ਤੋਂ ਹੀ ਉਮੀਦ ਰੱਖਦਾ ਹੈ ਜਿਸ ਨੂੰ ਉਹ ਆਪਣਾ ਸਭ ਤੋਂ ਨਜ਼ਦੀਕੀ ਸਮਝਦਾ ਹੈ। ਦੋਸਤੋ, ਉਮੀਦ ਕਰਦਾ ਹਾਂ ਕਿ ਇਹ ਖੂਬਸੂਰਤ ਅਲਫਾਜ਼ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ, ਹੱਸਦੇ ਰਹੋ, ਮੁਸਕਰਾਉਂਦੇ ਰਹੋ। ਰੱਬ ਰਾਖਾ।